ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਤੇ ਛੋਟੇ ਛੋਟੇ ਬੱਚੇ ਜਿਹੜੇ ਆਏ ਨੇ, ਆਓ ਆਪਾਂ ਰਲ ਕੇ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੁੰਨਾਵਾਲ ਪਹੁੰਚੇ ਹਾਂ ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਸਰਕਾਰ ਦੁਆਰਾ ਜਿਹੜੇ ਵਾਅਦੇ ਕੀਤੇ ਗਏ ਨੇ ਉਹ ਪੂਰੇ ਹੁੰਦੇ ਨੇ। ਇਹ ਸਰਕਾਰ ਸਿਰਫ ਗੱਲਾਂ ਨਹੀਂ ਕਰਦੀ, ਆਪਦੇ ਕੰਮ ਪੂਰੇ ਕਰਕੇ ਦਿਖਾਉਂਦੀ ਹੈ। ਅੱਜ ਆਪਾਂ ਦੇਖਿਆ ਕਿ ਬਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਨਹਿਰੀ ਪਾਣੀ ਜਿਹੜਾ ਕਿਸਾਨਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਕਿਸਾਨਾਂ ਦੀ ਮੇਨ ਮੰਗ ਇਹੀ ਹੁੰਦੀ ਹੈ ਵੀ ਸਾਡੇ ਤੱਕ ਨਹਿਰੀ ਪਾਣੀ ਪਹੁੰਚੇ, ਜਿਹੜਾ ਫਸਲ ਵੀ ਵੱਧਦੀ ਹੈ, ਆਪਣਾ ਜ਼ਮੀਨ ਜਿਹੜਾ ਹੇਠਲਾ ਪਾਣੀ ਹੈ ਉਹ ਵੀ ਬਚਦਾ ਹੈ। ਆਪਾਂ ਕਹਿੰਦੇ ਆ, ਪੜ੍ਹਦੇ ਆ, ਸੁਣਦੇ ਆ ਇਹੀ ਗੱਲਾਂ ਕਿ ਪਵਨ ਗੁਰੂ ਪਾਣੀ ਪਿਤਾ ਤਥਾ ਮਾਤਾ ਧਰਤ ਮਹੱਤ, ਪਰ ਇਹ ਲਾਈਨਾਂ ਨੂੰ ਆਪਾਂ ਸੱਚਾਈ ਕਰਕੇ ਦਿਖਾਉਣੀ ਹੈ ਕਿ ਆਪਾਂ ਜਿਹੜਾ ਪਾਣੀ ਹੈ, ਜਿਹੜੀ ਪਵਨ ਹੈ, ਹਵਾ ਹੈ, ਉਹਨੂੰ ਆਪਾਂ ਬਚਾ ਲਈਏ ਜੀ। ਸੋ ਸਰਕਾਰ ਇਹਨਾਂ ਕੰਮਾਂ ਲਈ ਪੂਰੀ ਜੁਝਾਰੂ ਹੈ, ਮਿਹਨਤ ਕਰ ਰਹੀ ਹੈ, ਜਿੰਨੇ ਵੀ ਪੈਸਾ ਲੱਗਦਾ ਹੈ ਪਰਵਾਹ ਨਹੀਂ ਕਰ ਰਹੀ ਸਰਕਾਰ, ਪਰ ਲੋਕ ਖੁਸ਼ ਹੋਣੇ ਚਾਹੀਦੇ ਨੇ, ਕਿਸਾਨ ਜਿਹੜੇ ਸਾਡੇ ਵੀਰ ਨੇ ਉਹ ਖੁਸ਼ ਹੋਣੇ ਚਾਹੀਦੇ ਨੇ। ਸੋ ਏਦਾਂ ਹੀ ਇਹ ਕੰਮ ਚੱਲਦੇ ਰਹਿਣਗੇ। ਅੱਜ ਛਿਆਹਠ ਪਰਿਵਾਰਾਂ ਨੂੰ ਜਿਹੜਾ ਨਹਿਰੀ ਪਾਣੀ ਉਹ ਪਹੁੰਚਾਇਆ ਗਿਆ ਤੇ ਅੱਗੋਂ ਵੀ ਇਹੀ ਜਿਹੜਾ ਮੁਹਿੰਮ ਹੈ ਚੱਲਦੀ ਰਹੂਗੀ। ਅਸੀਂ ਧੰਨਵਾਦ ਕਰਦੇ ਹਾਂ ਨਹਿਰੀ ਮਹਿਕਮੇ ਦਾ ਵੀ, ਜਿਹਨੇ ਬਹੁਤ ਹੀ ਮਿਹਨਤ ਨਾਲ ਇਹ ਉਪਰਾਲਾ ਸਿਰੇ ਚੜਾਇਆ ਤੇ ਅੱਗੋਂ ਵੀ ਏਦਾਂ ਹੀ ਮਿਹਨਤ ਨਾਲ ਅੱਗੇ ਹੋਰ ਕਿਸਾਨਾਂ ਨੂੰ ਫਾਇਦਾ ਪਹੁੰਚਾਉਂਦੇ ਰਹਿਣ, ਇਹੀ ਸਾਡੀ ਆਸ ਹੈ, ਇਹੀ ਸਾਡੀ ਮੰਗ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹ। ਸੋ ਬਹੁਤ ਵਧੀਆ ਲੱਗਾ ਤੇ ਤੁਹਾਡੇ ਪਿੰਡ ਦੀਆਂ ਹੋਰ ਵੀ ਜਿਹੜੀਆਂ ਮੰਗਾਂ ਹੋਣਗੀਆਂ ਸਾਡੇ ਤੱਕ ਜ਼ਰੂਰ ਪਹੁੰਚਾਇਓ, ਜਿਹੜੀਆਂ ਵੀ ਮੰਗਾਂ ਹੈਗੀਆਂ ਨੇ ਜ਼ਰੂਰ ਅੱਗੇ ਹੋ ਕੇ ਪੂਰੀਆਂ ਕਰਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।